ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਦੇ ਦਰਬਾਰ ਹਰਮੰਦਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਤਾਂ ਸਾਡੀ ਹਾਜ਼ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਨਹੀਂ ਲੱਗਦੀ, ਕਿਉਂਕਿ ਸਾਨੂੰ ਇਹ ਪਤਾ ਹੀ ਨਹੀਂ ਹੈ ਕਿ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਜਾ ਕੇ ਕਿਸ ਗੁਰਮਤਿ ਮਰਿਆਦਾ ਦੇ ਅਨੁਸਾਰ ਮੱਥਾ ਟੇਕਣਾ ਚਾਹੀਦਾ ਹੈ, ਉੱਥੇ ਜਾ ਕੇ ਕਿਵੇਂ ਹਾਜ਼ਰੀ ਭਰਨੀ ਚਾਹੀਦੀ ਹੈ, ਕਿਹੜੀਆਂ-ਕਿਹੜੀਆਂ ਮਨਮਤ ਵਾਲੀਆਂ ਗੱਲਾਂ ਉੱਥੇ ਜਾ ਕੇ ਨਹੀਂ ਕਰਨੀਆਂ ਚਾਹੀਦੀਆਂ। ਜਦੋਂ ਅਸੀਂ ਅੰਮ੍ਰਿਤਸਰ ਜਾਣ ਦਾ ਪ੍ਰੋਗਰਾਮ ਬਣਾਉਂਦੇ ਹਾਂ, ਤਾਂ ਅਸੀਂ ਸਭ ਤੋਂ ਪਹਿਲਾਂ ਆਪਣੇ ਗਲੀ ਮੁਹੱਲੇ ਅਤੇ ਰਿਸ਼ਤੇਦਾਰਾਂ ਵਿੱਚ ਰੌਲਾ ਪਾ ਦਿੰਦੇ ਹਾਂ ਕਿ ਅਸੀਂ ਅੰਮ੍ਰਿਤਸਰ ਮੱਥਾ ਟੇਕਣ ਜਾਣਾ ਹੈ। ਫਿਰ ਗਲੀ ਮੁਹੱਲੇ ਵਾਲੇ ਅਤੇ ਰਿਸ਼ਤੇਦਾਰ ਸਾਨੂੰ ਪੈਸੇ ਦੇਣ ਆ ਜਾਂਦੇ ਹਨ ਕਿ ਮੇਰਾ ਵੀ ਦਰਬਾਰ ਸਾਹਿਬ ਦੇਗ ਕਰਵਾ ਕੇ ਮੱਥਾ ਟੇਕ ਦਿਓ। ਕਈ ਲੋਕ ਪੈਸੇ ਦੇ ਕੇ ਕਹਿ ਦਿੰਦੇ ਹਨ ਕਿ ਅੰਮ੍ਰਿਤਸਰ ਬੜੀਆਂ ਬਹੁਤ ਵਧੀਆ ਮਿਲਦੀਆਂ ਹਨ, ਤੁਸੀਂ ਸਾਨੂੰ ਉੱਥੋਂ ਬੜੀਆਂ ਲਿਆ ਦਿਓ। ਹੁਣ ਕਈ ਮਨਮਤ ਵਾਲੇ ਬੰਦੇ ਇਹ ਕਹਿ ਦਿੰਦੇ ਹਨ ਕਿ ਇਸ ਵਿੱਚ ਕਿਹੜੀ ਕੋਈ ਮਾੜੀ ਗੱਲ ਹੈ, ਜੇ ਕਿਸੇ ਦੀ ਦੇਗ ਕਰਵਾ ਕੇ ਉਸਦੇ ਦਿੱਤੇ ਹੋਏ ਪੈਸਿਆਂ ਦਾ ਮੱਥਾ ਟੇਕ ਦਿੰਦੇ ਹਾਂ ਜਾਂ ਕਿਸੇ ਨੂੰ ਅੰਮ੍ਰਿਤਸਰ ਤੋਂ ਬੜੀਆਂ ਲਿਆ ਕੇ ਦੇ ਦਿੰਦੇ ਹਾਂ। ਕਈ ਲੋਕ ਤਾਂ ਅੰਮ੍ਰਿਤਸਰ ਘੁੰਮਣ ਫਿਰਨ ਹੀ ਜਾਂਦੇ ਹਨ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਲਿਆਂਵਾਲਾ ਬਾਗ ਦੇਖਣ ਲਈ ਚਲੇ ਜਾਂਦੇ ਹਨ। ਉਹ ਦਰਬਾਰ ਸਾਹਿਬ ਜਾ ਕੇ ਲੰਗਰ ਨਹੀਂ ਛਕਦੇ। ਉਹ ਬਾਹਰ ਵਧੀਆ ਰੈਸਟੋਰੈਂਟ ਦੇ ਵਿੱਚ ਜਾ ਕੇ ਫਾਸਟ ਫੂਡ ਖਾਂਦੇ ਹਨ। ਜਿਸ ਤਰ੍ਹਾਂ ਬੰਦਾ ਪਿਕਨਿਕ ਮਨਾਉਣ ਜਾਂਦਾ ਹੈ, ਇਸ ਤਰ੍ਹਾਂ ਉਹ ਦਰਬਾਰ ਸਾਹਿਬ ਜਾਂਦੇ ਹਨ, ਜਿਸ ਤਰ੍ਹਾਂ ਕੋਈ ਸ਼ੁਗਲ ਮੇਲਾ ਹੁੰਦਾ ਹੈ। ਹੁਣ ਬਹੁਤ ਲੋਕ ਇਹਨਾਂ ਗੱਲਾਂ ਨੂੰ ਸੁਣ ਕੇ ਕਹਿਣਗੇ ਕਿ ਇਸ ਵਿੱਚ ਕਿਹੜੀ ਕੋਈ ਮਾੜੀ ਗੱਲ ਹੈ। ਹੁਣ ਸੁਣੋ ਜੀ, ਇਸ ਤਰ੍ਹਾਂ ਦੇ ਕੰਮ ਕਰਨ ਨਾਲ ਕੀ ਨੁਕਸਾਨ ਹੁੰਦਾ ਹੈ। ਗੁਰੂ ਸਾਹਿਬਾਂ ਨੇ ਗੁਰਬਾਣੀ ਦੇ ਵਿੱਚ ਕੱਲੀ-ਕੱਲੀ ਗੱਲ ਚੰਗੀ ਤਰ੍ਹਾਂ ਸਮਝਾਈ ਹੋਈ ਹੈ। ਇੱਕ ਵਾਰ ਤੁਲਸੀ ਭਗਤ ਜੀ ਹਰਿਦੁਆਰ ਚਲੇ ਗਏ। ਹਰਿਦੁਆਰ ਦੇ ਨੇੜੇ ਜਾ ਕੇ ਉਹਨਾਂ ਨੇ ਦੇਖਿਆ ਕਿ ਉੱਥੇ ਬਹੁਤ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਸਨ। ਉੱਥੇ ਇੱਕ ਦੁਕਾਨ ਵਾਲਾ ਪੱਥਰ ਦੇ thakur ਵੇਚ ਰਿਹਾ ਸੀ, ਭਾਵ ਭਗਵਾਨ ਦੀਆਂ ਮੂਰਤੀਆਂ ਵੇਚ ਰਿਹਾ ਸੀ।
ਤੁਲਸੀ ਭਗਤ ਜੀ ਉਸ ਦੁਕਾਨ ਤੇ ਰੁਕ ਗਏ। ਤੁਲਸੀ ਭਗਤ ਜੀ ਨੇ ਪੁੱਛਿਆ, ਇਹ thakur ਕਿੰਨੇ ਦਾ ਹੈ? ਦੁਕਾਨ ਵਾਲੇ ਨੇ ਕਿਹਾ ਕਿ ਇਹ ਛੋਟਾ thakur 1 ਟਕੇ ਦਾ ਹੈ, ਇਸ ਤੋਂ ਵੱਡਾ thakur 2 ਟਕੇ ਦਾ ਹੈ, ਇਸ ਤੋਂ ਵੱਡਾ thakur 3 ਟਕੇ ਦਾ ਹੈ। ਤੁਲਸੀ ਭਗਤ ਜੀ ਨੇ ਕਿਹਾ, ਮੈਂ ਹਰਿਦੁਆਰ ਮੱਥਾ ਟੇਕ ਕੇ ਆ ਜਾਵਾਂ, ਫਿਰ ਵਾਪਸ ਮੁੜਦਾ ਹੋਇਆ thakur ਲਵਾਂਗਾ। ਤੁਲਸੀ ਭਗਤ ਜੀ ਹਰਿਦੁਆਰ ਦੇ ਅੰਦਰ ਮੱਥਾ ਟੇਕਣ ਚਲੇ ਗਏ। ਹਰਿਦੁਆਰ ਦੇ ਅੰਦਰ ਵੇਦਾਂ ਦਾ ਪਾਠ ਹੋ ਰਿਹਾ ਸੀ, ਭਗਵਾਨ ਦੀ ਪੂਜਾ ਹੋ ਰਹੀ ਸੀ। ਤੁਲਸੀ ਭਗਤ ਜੀ ਮੱਥਾ ਟੇਕ ਕੇ ਬੈਠ ਗਏ, ਪਰ ਤੁਲਸੀ ਭਗਤ ਜੀ ਦਾ ਮਨ ਨਾ ਲੱਗਿਆ, ਕਿਉਂਕਿ ਤੁਲਸੀ ਭਗਤ ਜੀ ਦੀ ਸੁਰਤੀ ਤਾਂ ਪੱਥਰ ਦੇ thakur ਵੇਚਣ ਵਾਲੇ ਦੀ ਦੁਕਾਨ ਤੇ ਖੜ੍ਹ ਗਈ ਸੀ। ਤੁਲਸੀ ਭਗਤ ਜੀ ਨੂੰ ਐਦਾਂ ਹੋ ਰਿਹਾ ਸੀ ਕਿ ਇੱਥੇ ਬੈਠ ਕੇ ਕੀ ਕਰਨਾ ਹੈ, ਫਟਾਫਟ ਬਾਹਰ ਚੱਲੀਏ, ਬਾਹਰ ਜਾ ਕੇ ਪੱਥਰ ਦਾ thakur ਖਰੀਦੀਏ। ਤੁਲਸੀ ਭਗਤ ਜੀ ਤੋਂ ਹਰਿਦੁਆਰ ਦੇ ਅੰਦਰ ਬੈਠ ਨਾ ਹੋਇਆ। ਉਹਨਾਂ ਨੇ ਵੇਦਾਂ ਦਾ ਪਾਠ ਭੋਰਾ ਵੀ ਨਹੀਂ ਸੁਣਿਆ, ਕਿਉਂਕਿ ਸੁਰਤੀ ਤੇ ਮਨ ਤਾਂ ਬਾਹਰ ਪੱਥਰ ਦੇ thakur ਕੋਲ ਖੜ੍ਹੀ ਸੀ। ਸਾਧ ਸੰਗਤ ਜੀ, ਹੁਣ ਤੁਸੀਂ ਆਪਣੇ ਮਨ ਦੇ ਅੰਦਰ ਝਾਤੀ ਮਾਰ ਕੇ ਦੇਖ ਲਵੋ, ਜਦੋਂ ਆਪਾਂ ਵੀ ਕਿਸੇ ਧਾਰਮਿਕ ਅਸਥਾਨ ਤੇ ਜਾਂਦੇ ਹਾਂ, ਉੱਥੇ ਰਾਸਤੇ ਵਿੱਚ ਆਪਾਂ ਵੀ ਬਹੁਤ ਚੀਜ਼ਾਂ ਦੇਖ ਕੇ ਇਸੇ ਤਰ੍ਹਾਂ ਕਰਦੇ ਹਾਂ। ਆਪਣਾ ਵੀ ਮਨ ਗੁਰਦੁਆਰੇ ਮੰਦਰ ਦੇ ਅੰਦਰ ਨਹੀਂ ਲੱਗਦਾ, ਕਿਉਂਕਿ ਆਪਣੀ ਵੀ ਸੁਰਤੀ ਬਾਹਰ ਹੀ ਹੁੰਦੀ ਹੈ ਕਿ ਉਹ ਫਲਾਣੀ ਚੀਜ਼ ਖਰੀਦਣੀ ਹੈ, ਫਲਾਣੀ ਜਗ੍ਹਾ ਘੁੰਮਣਾ ਹੈ, ਬਾਜ਼ਾਰ ਦੇਖਣਾ ਹੈ। ਉਧਰ ਭਗਵਾਨ ਤੁਲਸੀ ਭਗਤ ਜੀ ਦੇ ਘਰ ਚਲੇ ਗਏ। ਭਗਵਾਨ ਆਪਣੇ ਭਗਤਾਂ ਨੂੰ ਸੁਮੱਤ ਦੇਣ ਲਈ ਸਦਾ ਹੀ ਉਹਨਾਂ ਦੇ ਨਾਲ ਕੋਈ ਨਾ ਕੋਈ ਖੇਲ ਕਰਦਾ ਹੈ, ਚੋਜ ਕਰਦਾ ਹੈ। ਭਗਵਾਨ ਨੇ ਤੁਲਸੀ ਭਗਤ ਦੀ ਘਰਵਾਲੀ ਨੂੰ ਪੁੱਛਿਆ ਕਿ ਮੇਰਾ ਭਗਤ ਕਿੱਥੇ ਹੈ? ਘਰਵਾਲੀ ਨੇ ਭਗਵਾਨ ਨੂੰ ਮੱਥਾ ਟੇਕਿਆ ਤੇ ਹੱਥ ਜੋੜ ਕੇ ਕਿਹਾ, ਮਹਾਰਾਜ, ਤੁਲਸੀ ਭਗਤ ਜੀ ਤਾਂ ਤੁਹਾਡੇ ਕੋਲ ਹਰਿਦੁਆਰ ਗਏ ਹੋਏ ਹਨ। ਭਗਵਾਨ ਨੇ ਕਿਹਾ, ਤੁਲਸੀ ਭਗਤ ਕਾਹਨੂੰ ਮੇਰੇ ਕੋਲ ਹਰਿਦੁਆਰ ਗਿਆ ਹੈ? ਉਹ ਤਾਂ ਉੱਥੇ ਪੱਥਰਾਂ ਦੇ ਠਾਕਰਾਂ ਦੇ ਸੌਦੇ ਕਰਦਾ ਫਿਰ ਰਿਹਾ ਹੈ। ਇਹ ਕਹਿ ਕੇ ਭਗਵਾਨ ਅਲੋਪ ਹੋ ਗਏ। ਉਧਰ ਤੁਲਸੀ ਭਗਤ ਜੀ ਹਰਿਦੁਆਰ ਦੇ ਅੰਦਰੋਂ ਬਾਹਰ ਆ ਕੇ thakur ਖਰੀਦ ਰਹੇ ਸਨ।
ਤੁਲਸੀ ਭਗਤ ਜੀ ਨੇ ਇੱਕ thakur ਦੀ ਮੂਰਤੀ ਖਰੀਦ ਕੇ ਆਪਣੇ ਝੋਲੇ ਵਿੱਚ ਪਾ ਲਈ ਤੇ ਘਰ ਨੂੰ ਵਾਪਸ ਤੁਰ ਪਏ। ਜਦੋਂ ਤੁਲਸੀ ਭਗਤ ਜੀ ਘਰੇ ਪਹੁੰਚੇ ਤਾਂ ਤੁਲਸੀ ਭਗਤ ਜੀ ਦੀ ਘਰਵਾਲੀ ਨੇ ਕਿਹਾ ਕਿ ਤੁਸੀਂ ਹਰਿਦੁਆਰ ਭਗਵਾਨ ਦੇ ਕੋਲ ਗਏ ਸੀ ਜਾਂ ਉੱਥੇ ਦੁਕਾਨਾਂ ਤੇ ਪੱਥਰਾਂ ਦੀਆਂ ਮੂਰਤੀਆਂ ਖਰੀਦਣ ਗਏ ਸੀ? ਤੁਲਸੀ ਭਗਤ ਜੀ ਨੇ ਝੋਲੇ ਵਿੱਚੋਂ thakur ਦੀ ਮੂਰਤੀ ਕੱਢੀ ਤੇ ਘਰਵਾਲੀ ਨੂੰ ਪੁੱਛਿਆ, ਤੇਰੇ ਕੋਲ ਅੰਤਰਜਾਮਤਾ ਕਿਵੇਂ ਆ ਗਈ? ਤੈਨੂੰ ਕਿਵੇਂ ਪਤਾ ਲੱਗ ਗਿਆ ਕਿ ਮੈਂ thakur ਦੀ ਮੂਰਤੀ ਲੈ ਕੇ ਆਇਆ ਹਾਂ? ਤੁਲਸੀ ਭਗਤ ਜੀ ਦੀ ਘਰਵਾਲੀ ਕਹਿਣ ਲੱਗੀ ਕਿ ਮੇਰੇ ਕੋਲ ਅੰਤਰਜਾਮਤਾ ਨਹੀਂ ਆਈ, ਆਪਣੇ ਘਰ ਭਗਵਾਨ ਆਏ ਸਨ। ਤੁਲਸੀ ਭਗਤ ਜੀ ਹੈਰਾਨ ਹੋ ਕੇ ਪੁੱਛਣ ਲੱਗੇ, ਫਿਰ ਭਗਵਾਨ ਨੇ ਕੀ ਬਚਨ ਕੀਤੇ? ਘਰਵਾਲੀ ਨੇ ਕਿਹਾ, ਭਗਵਾਨ ਨੇ ਪੁੱਛਿਆ ਕਿ ਮੇਰਾ ਭਗਤ ਕਿੱਥੇ ਹੈ? ਮੈਂ ਕਿਹਾ ਜੀ ਉਹ ਤਾਂ ਤੁਹਾਡੇ ਕੋਲ ਹਰਿਦੁਆਰ ਗਏ ਹੋਏ ਹਨ। ਭਗਵਾਨ ਨੇ ਕਿਹਾ, ਉਹ ਤਾਂ ਮੇਰੇ ਕੋਲ ਉੱਥੇ ਗਿਆ ਹੀ ਨਹੀਂ, ਮੈਂ ਉੱਥੋਂ ਹੀ ਆਇਆ ਹਾਂ। ਉਹ ਤਾਂ ਉੱਥੇ ਪੱਥਰਾਂ ਦੇ ਠਾਕਰਾਂ ਦੇ ਸੌਦੇ ਕਰਦਾ ਫਿਰ ਰਿਹਾ ਹੈ। ਤੁਲਸੀ ਭਗਤ ਜੀ ਕਹਿਣ ਲੱਗੇ, ਅੱਛਾ, ਭਗਵਾਨ ਨੇ ਇਹ ਬਚਨ ਕੀਤਾ। ਤੁਲਸੀ ਭਗਤ ਜੀ ਦਾ ਮਨ ਬੜਾ ਹੀ ਦੁਖੀ ਹੋਇਆ ਕਿ ਮੈਂ ਇੰਨੀ ਦੂਰ ਹਰਿਦੁਆਰ ਗਿਆ ਵੀ, ਪਰ ਮੇਰੀ ਭਗਵਾਨ ਦੇ ਕੋਲ ਹਾਜ਼ਰੀ ਨਹੀਂ ਲੱਗੀ, ਕਿਉਂਕਿ ਹਾਜ਼ਰੀ ਤਾਂ ਮਨ ਦੇ ਨਾਲ, ਸੁਰਤੀ ਦੇ ਨਾਲ ਲੱਗਦੀ ਹੈ, ਕੱਲੇ ਸਰੀਰ ਨੂੰ ਲੈ ਜਾਣ ਨਾਲ ਹਾਜ਼ਰੀ ਨਹੀਂ ਲੱਗਦੀ। ਤੁਲਸੀ ਭਗਤ ਜੀ ਨੇ ਫੇਰ ਤਿਆਰੀ ਕੀਤੀ ਤੇ ਦੂਸਰੇ ਦਿਨ ਫੇਰ ਹਰਿਦੁਆਰ ਨੂੰ ਤੁਰ ਪਏ। ਪੱਥਰ ਦਾ thakur ਝੋਲੇ ਵਿੱਚ ਪਾ ਲਿਆ। ਤੁਲਸੀ ਭਗਤ ਜੀ ਨੇ ਸੋਚਿਆ, ਹੁਣ ਇਹ ਪੱਥਰ ਦਾ thakur ਵਾਪਸ ਮੋੜ ਕੇ ਸਿੱਧਾ ਹਰਿਦੁਆਰ ਜਾਵਾਂਗਾ। ਤੁਲਸੀ ਭਗਤ ਜੀ ਜਦੋਂ ਹਰਿਦੁਆਰ ਦੇ ਨੇੜੇ ਪਹੁੰਚੇ ਤਾਂ ਝੋਲੇ ਵਿੱਚੋਂ ਉਹ ਪੱਥਰ ਦਾ thakur ਕੱਢ ਕੇ ਦੁਕਾਨ ਵਾਲੇ ਨੂੰ ਕਿਹਾ ਕਿ ਆਪਣਾ ਇਹ ਪੱਥਰ ਦਾ thakur ਵਾਪਸ ਲੈ ਲਾ। ਇਸ ਪੱਥਰ ਦੇ thakur ਨੇ ਭਗਵਾਨ ਦੇ ਕੋਲ ਮੇਰੀ ਗੈਰ ਹਾਜ਼ਰੀ ਲਗਵਾ ਦਿੱਤੀ ਹੈ। ਦੁਕਾਨ ਵਾਲੇ ਨੇ ਕਿਹਾ, ਭਗਤ ਜੀ, ਮੈਂ ਇਹ thakur ਵਾਪਸ ਨਹੀਂ ਲੈਣਾ, ਮੈਂ ਤਾਂ ਬੜੀ ਮੁਸ਼ਕਲ ਨਾਲ ਇਹ ਵੇਚਿਆ ਹੈ। ਤੁਲਸੀ ਭਗਤ ਜੀ ਨੇ ਕਿਹਾ, ਤੂੰ ਮੈਨੂੰ ਪੈਸੇ ਵਾਪਸ ਨਾ ਮੋੜ, ਪਰ ਇਹ thakur ਇੱਥੇ ਹੀ ਰੱਖ ਲੈ। ਭਗਤ ਜੀ thakur ਉੱਥੇ ਰੱਖ ਕੇ ਹਰਿਦੁਆਰ ਵੱਲ ਨੂੰ ਤੁਰ ਪਏ। ਜਦੋਂ ਭਗਤ ਜੀ ਹਰਿਦੁਆਰ ਦੇ ਅੰਦਰ ਵੜਨ ਲੱਗੇ ਤਾਂ ਬਾਹਰ ਜਲੇਬੀਆਂ ਦਾ ਲੰਗਰ ਲੱਗਿਆ ਹੋਇਆ ਸੀ। ਲੰਗਰ ਲਗਾਉਣ ਵਾਲਿਆਂ ਨੇ ਭਗਤ ਜੀ ਨੂੰ ਪਛਾਣ ਲਿਆ ਕਿ ਇਹ ਤਾਂ ਤੁਲਸੀ ਭਗਤ ਜੀ ਹਨ। ਉਹਨਾਂ ਨੇ ਤੁਲਸੀ ਭਗਤ ਜੀ ਨੂੰ ਹੱਥ ਜੋੜ ਕੇ ਰੋਕ ਲਿਆ ਤੇ ਬੇਨਤੀ ਕੀਤੀ ਕਿ ਭਗਤ ਜੀ ਬੈਠੋ, ਗਰਮ ਗਰਮ ਜਲੇਬੀਆਂ ਛਕ ਕੇ ਜਾਇਓ। ਭਗਤ ਜੀ ਨੇ ਕਿਹਾ, ਨਹੀਂ, ਮੈਂ ਜਲੇਬੀਆਂ ਨਹੀਂ ਛਕਣੀਆਂ। ਉਹਨਾਂ ਨੇ ਭਗਤ ਜੀ ਨੂੰ ਬਹੁਤ ਜ਼ੋਰ ਦੇ ਕੇ ਕਿਹਾ, ਜੀ ਗਰਮਾ ਗਰਮ ਜਲੇਬੀਆਂ ਬਣੀਆਂ ਹੋਈਆਂ ਹਨ, ਥੋੜ੍ਹੀਆਂ ਜਿਹੀਆਂ ਜ਼ਰੂਰ ਛਕ ਕੇ ਜਾਓ। ਤੁਲਸੀ ਭਗਤ ਜੀ ਨੇ ਜਲੇਬੀਆਂ ਵੱਲ ਦੇਖਿਆ ਤਾਂ ਭਗਤ ਜੀ ਦਾ ਮਨ ਹੋਇਆ ਕਿ ਥੋੜ੍ਹੀਆਂ ਜਿਹੀਆਂ ਗਰਮਾ ਗਰਮ ਜਲੇਬੀਆਂ ਛਕ ਲੈਂਦੇ ਹਾਂ। ਪਰ ਫੇਰ ਭਗਤ ਜੀ ਨੇ ਆਪਣੇ ਮਨ ਨੂੰ ਮੋੜਿਆ ਤੇ ਕਿਹਾ ਕਿ ਮੈਂ ਪਹਿਲਾਂ ਹਰਿਦੁਆਰ ਮੱਥਾ ਟੇਕ ਆਵਾਂ, ਉਸ ਤੋਂ ਬਾਅਦ ਆ ਕੇ ਛਕਾਂਗਾ। ਇਹ ਕਹਿ ਕੇ ਭਗਤ ਜੀ ਹਰਿਦੁਆਰ ਦੇ ਅੰਦਰ ਚਲੇ ਗਏ। ਅੱਜ ਕੱਲ੍ਹ ਕਈ ਕੱਚੇ ਪਿੱਲੇ ਸੰਤ ਇਕੱਠ ਕਰਨ ਦੇ ਲਈ ਜਲੇਬੀਆਂ ਤੇ ਟੋਸਟਾਂ ਦਾ ਲੰਗਰ ਲਗਾ ਦਿੰਦੇ ਹਨ। ਇਸ਼ਤਿਹਾਰ ਤੇ ਵੀ ਮੋਟਾ ਮੋਟਾ ਕਰਕੇ ਲਿਖਵਾ ਦਿੰਦੇ ਹਨ ਕਿ ਜਲੇਬੀਆਂ ਤੇ ਪਕੌੜਿਆਂ ਦਾ ਲੰਗਰ ਅਤੁੱਟ ਵਰਤੇਗਾ। ਉੱਥੇ ਮੁਫਤ ਦਾ ਖਾਣ ਪੀਣ ਵਾਲਿਆਂ ਦੀ ਬਹੁਤ ਭੀੜ ਲੱਗ ਜਾਂਦੀ ਹੈ। ਲੋਕ ਖਾ ਪੀ ਕੇ ਘਰਾਂ ਨੂੰ ਵਾਪਸ ਮੁੜ ਆਉਂਦੇ ਹਨ। ਉੱਥੇ ਉਹਨਾਂ ਨੂੰ ਕੋਈ ਗੁਰੂ ਨਾਨਕ ਦੇ ਚਰਨਾਂ ਨਾਲ ਨਹੀਂ ਜੋੜਿਆ ਜਾਂਦਾ, ਨਾ ਅੰਮ੍ਰਿਤ ਛਕਣ ਨੂੰ ਕਿਹਾ ਜਾਂਦਾ ਹੈ। ਬਸ ਲੋਕਾਂ ਦਾ ਇਕੱਠ ਕਰਕੇ ਦੁਨੀਆ ਨੂੰ ਦਿਖਾਉਣ ਦੇ ਲਈ ਵਧੀਆ ਵਧੀਆ ਪਕਵਾਨਾਂ ਦਾ ਲੰਗਰ ਲਗਾ ਦਿੰਦੇ ਹਨ। ਕੋਈ ਨਾਮ ਜਪਣ ਜਪਾਉਣ ਦੀ ਗੱਲ ਨਹੀਂ ਕੀਤੀ ਜਾਂਦੀ। ਬਹੁਤ ਲੋਕ ਇਹੀ ਗੱਲ ਨੂੰ ਦੇਖ ਕੇ ਬੜੀ ਸੋਭਾ ਕਰਨ ਲੱਗ ਜਾਂਦੇ ਹਨ ਕਿ ਉਹ ਫਲਾਣੇ ਸੰਤਾਂ ਦੇ ਬੜਾ ਇਕੱਠ ਸੀ, ਲੰਗਰ ਵਿੱਚ 36 ਪ੍ਰਕਾਰ ਦੇ ਪਦਾਰਥ ਮਿਲ ਰਹੇ ਸਨ, ਬੜੀ ਚੜ੍ਹਾਈ ਹੈ ਸੰਤਾਂ ਦੀ। ਉਹ ਸੰਤ ਬੜੇ ਓਪਨ ਮਾਈਂਡਡ ਹਨ, ਕਿਸੇ ਨੂੰ ਕੋਈ ਵਹਿਮ ਭਰਮ ਵਿੱਚ ਨਹੀਂ ਪਾਉਂਦੇ। ਭਾਵੇਂ ਇਸ਼ਨਾਨ ਕਰੋ ਭਾਵੇਂ ਨਾ ਕਰੋ, ਨਾਮ ਜਪੋ ਭਾਵੇਂ ਨਾ ਜਪੋ, ਬਸ ਜ਼ਿੰਦਗੀ ਨੂੰ ਇੰਜੋਏ ਕਰੋ। ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਉਹ ਲੋਕਾਂ ਦਾ ਮਨ ਪਰਚਾਵਾ ਖੂਬ ਕਰਦੇ ਹਨ। ਇਸ ਤਰ੍ਹਾਂ ਦੇ ਕੱਚੇ ਪਿੱਲੇ ਆਪ ਤਾਂ ਨਰਕਾਂ ਨੂੰ ਜਾਂਦੇ ਹਨ, ਜਿਹੜੇ ਲੋਕ ਇਹਨਾਂ ਦੇ ਪਿੱਛੇ ਲੱਗਦੇ ਹਨ ਉਹ ਵੀ 84 ਲੱਖ ਜੂਨ ਵਿੱਚ ਪੈਂਦੇ ਹਨ। ਇਹ sakhiyan ਮਨੋਰੰਜਨ ਕਰਨ ਵਾਸਤੇ ਨਹੀਂ ਸੁਣਾਈਆਂ ਜਾਂਦੀਆਂ। ਕਈ ਕਹਿਣ ਲੱਗ ਜਾਂਦੇ ਹਨ ਕਿ ਟੂ the point ਗੱਲ ਕਰਿਆ ਕਰੋ, ਭਾਵ ਕਹਾਣੀ ਸੁਣਾਓ, ਅਸੀਂ ਕੰਨ ਰਸ ਲੈਣਾ ਹੈ, ਅਸੀਂ ਇਸ ਵਿੱਚੋਂ ਸਿੱਖਿਆ ਨਹੀਂ ਲੈਣੀ, ਅਸੀਂ ਆਪਣਾ ਜੀਵਨ ਨਹੀਂ ਬਣਾਉਣਾ, ਸਾਨੂੰ ਮਨੋਰੰਜਨ ਚਾਹੀਦਾ ਹੈ। ਮਨ ਦਾ ਮਨੋਰੰਜਨ ਕਰਨ ਨਾਲ ਨਰਕ ਹੀ ਮਿਲਦਾ ਹੈ, ਸੱਚਖੰਡ ਦਰਗਾਹ ਦੇ ਵਿੱਚ ਥਾਂ ਨਹੀਂ ਮਿਲਦਾ। ਜਦੋਂ ਤੁਲਸੀ ਭਗਤ ਜੀ ਹਰਿਦੁਆਰ ਦੇ ਅੰਦਰ ਚਲੇ ਗਏ, ਫਿਰ ਤੁਲਸੀ ਭਗਤ ਜੀ ਦਾ ਮਨ ਤੇ ਸੁਰਤੀ ਜਲੇਬੀਆਂ ਵਿੱਚ ਹੀ ਰੁਕ ਗਿਆ। ਭਗਤ ਜੀ ਦੇ ਮਨ ਵਿੱਚ ਜਲੇਬੀਆਂ ਦਾ ਹੀ ਧਿਆਨ ਆਈ ਜਾ ਰਿਹਾ ਸੀ ਕਿ ਕਿਤੇ ਜਲੇਬੀਆਂ ਮੁੱਕ ਹੀ ਨਾ ਜਾਣ, ਕਿਤੇ ਜਲੇਬੀਆਂ ਠੰਡੀਆਂ ਹੀ ਨਾ ਹੋ ਜਾਣ।
ਤੁਲਸੀ ਭਗਤ ਜੀ ਦਾ ਮਨ ਤੇ ਸੁਰਤੀ ਜਲੇਬੀਆਂ ਵਿੱਚ ਹੀ ਰੁਕ ਗਿਆ ਸੀ। ਹਰਿਦੁਆਰ ਦੇ ਅੰਦਰ ਕੱਲਾ ਭਗਤ ਜੀ ਦਾ ਸਰੀਰ ਹੀ ਬੈਠਾ ਸੀ। ਉਧਰ ਤੁਲਸੀ ਭਗਤ ਜੀ ਦੇ ਘਰ ਭਗਵਾਨ ਫੇਰ ਆ ਗਏ। ਭਗਵਾਨ ਨੇ ਪੁੱਛਿਆ ਕਿ ਮੇਰਾ ਭਗਤ ਕਿੱਥੇ ਹੈ? ਤੁਲਸੀ ਭਗਤ ਜੀ ਦੀ ਘਰਵਾਲੀ ਨੇ ਕਿਹਾ ਕਿ ਮਹਾਰਾਜ, ਭਗਤ ਜੀ ਹੁਣ thakur ਵਾਪਸ ਮੋੜ ਕੇ ਤੁਹਾਡੇ ਕੋਲ ਸਿੱਧੇ ਗਏ ਹਨ। ਭਗਵਾਨ ਨੇ ਕਿਹਾ, ਭਗਤ ਨੇ thakur ਤਾਂ ਵਾਪਸ ਮੋੜ ਦਿੱਤਾ ਹੈ, ਪਰ ਉਹ ਹਜੇ ਵੀ ਮੇਰੇ ਕੋਲ ਸਿੱਧਾ ਨਹੀਂ ਗਿਆ। ਹੁਣ ਉਹ ਤੱਤੀਆਂ ਤੱਤੀਆਂ ਜਲੇਬੀਆਂ ਦੇ ਵਿੱਚ ਫਸਿਆ ਬੈਠਾ ਹੈ। ਹੁਣ ਉਹ ਜਲੇਬੀਆਂ ਛਕ ਰਿਹਾ ਹੈ। ਇਹ ਕਹਿ ਕੇ ਭਗਵਾਨ ਫੇਰ ਅਲੋਪ ਹੋ ਗਏ। ਉਧਰ ਤੁਲਸੀ ਭਗਤ ਜੀ ਬੈਠੇ ਜਲੇਬੀਆਂ ਛਕ ਰਹੇ ਸਨ। ਜਲੇਬੀਆਂ ਛਕ ਕੇ ਤੁਲਸੀ ਭਗਤ ਜੀ ਘਰ ਵਾਪਸ ਮੁੜ ਆਏ। ਜਦੋਂ ਭਗਤ ਜੀ ਘਰੇ ਪਹੁੰਚੇ ਤਾਂ ਘਰਵਾਲੀ ਨੇ ਕਿਹਾ, ਤੁਸੀਂ thakur ਮੋੜ ਕੇ ਤੱਤੀਆਂ ਤੱਤੀਆਂ ਜਲੇਬੀਆਂ ਕਿਸ ਲਈ ਖਾਣ ਬੈਠ ਗਏ ਸੀ? ਭਗਤ ਜੀ ਨੇ ਹੈਰਾਨ ਹੋ ਕੇ ਪੁੱਛਿਆ, ਹੁਣ ਤੈਨੂੰ ਇਹ ਵੀ ਕਿਵੇਂ ਪਤਾ ਲੱਗ ਗਿਆ? ਘਰਵਾਲੀ ਨੇ ਕਿਹਾ ਕਿ ਭਗਵਾਨ ਫੇਰ ਆਏ ਸਨ। ਉਹਨਾਂ ਨੇ ਮੈਨੂੰ ਦੱਸਿਆ ਕਿ ਭਗਤ ਜੀ ਹਜੇ ਵੀ ਮੇਰੇ ਕੋਲ ਸਿੱਧੇ ਨਹੀਂ ਪਹੁੰਚੇ, ਉਹ ਤਾਂ ਜਲੇਬੀਆਂ ਕੋਲ ਪਹੁੰਚਿਆ ਹੋਇਆ ਹੈ। ਤੁਲਸੀ ਭਗਤ ਜੀ ਕਹਿਣ ਲੱਗੇ, ਲੈ ਹੁਣ ਫੇਰ ਉਹੀ ਗੱਲ ਹੋ ਗਈ, ਹਜੇ ਵੀ ਮੇਰੀ ਹਾਜ਼ਰੀ ਭਗਵਾਨ ਦੇ ਕੋਲ ਨਹੀਂ ਲੱਗੀ। ਤੁਲਸੀ ਭਗਤ ਜੀ ਦੀ ਘਰਵਾਲੀ ਕਹਿਣ ਲੱਗੀ, ਹੁਣ ਤੁਸੀਂ ਫੇਰ ਜਾਓ, ਪਰ ਹੁਣ ਤੁਸੀਂ ਠਾਕਰਾਂ ਤੇ ਜਲੇਬੀਆਂ ਵਿੱਚ ਨਾ ਫਸਿਓ। ਤੁਲਸੀ ਭਗਤ ਜੀ ਕਹਿਣ ਲੱਗੇ, ਮੈਂ ਹੁਣ ਨਹੀਂ ਜਾਂਦਾ, ਮੇਰੀਆਂ ਲੱਤਾਂ ਵਿੱਚ ਤੁਰ ਤੁਰ ਕੇ ਖੱਲੀਆਂ ਪੈ ਗਈਆਂ ਹਨ, ਪਹਿਲਾਂ ਮੇਰੀਆਂ ਲੱਤਾਂ ਦੀ ਮਾਲਿਸ਼ ਕਰ। ਪਹਿਲੇ ਸਮਿਆਂ ਵਿੱਚ ਕੋਈ ਸਾਧਨ ਨਹੀਂ ਹੁੰਦੇ ਸਨ, ਲੋਕ ਤੁਰ ਕੇ ਤੀਰਥ ਯਾਤਰਾ ਤੇ ਜਾਂਦੇ ਸਨ। ਤੁਲਸੀ ਭਗਤ ਜੀ ਨੇ ਇੱਕ ਕਾਗਜ਼ ਤੇ ਕਲਮ ਲੈ ਕੇ ਲਿਖਿਆ ਕਿ ਦੁਨੀਆ ਦੇ ਲੋਕੋ, ਤੀਰਥ ਯਾਤਰਾ ਤੇ ਜਾਣਾ ਬਹੁਤ ਔਖਾ ਹੈ। ਜੇ ਤੁਸੀਂ ਜਾਣਾ ਹੈ ਤਾਂ ਜੋ ਮੈਂ ਗਲਤੀਆਂ ਕੀਤੀਆਂ ਤੁਸੀਂ ਨਾ ਕਰਿਓ, ਨਹੀਂ ਤਾਂ ਭਗਵਾਨ ਦੇ ਕੋਲ ਹਾਜ਼ਰੀ ਨਹੀਂ ਲੱਗਣੀ। ਵੈਸੇ ਤਾਂ ਭਗਵਾਨ ਤੇ ਭਗਤ ਦੁਨੀਆ ਨੂੰ ਸੁਮੱਤ ਦੇਣ ਲਈ ਇਹ ਪੂਰਨਾ ਪਾ ਕੇ ਦਿਖਾਉਂਦੇ ਹਨ, ਤਾਂ ਜੋ ਲੋਕਾਂ ਨੂੰ ਪ੍ਰੈਕਟੀਕਲ ਦੇਖ ਕੇ ਗੱਲ ਦੀ ਚੰਗੀ ਤਰ੍ਹਾਂ ਸਮਝ ਆ ਜਾਵੇ। ਤਾਂ ਕਰਕੇ ਭਗਵਾਨ ਤੇ ਭਗਤ ਇਹ ਖੇਲ ਕਰਕੇ ਦਿਖਾਉਂਦੇ ਹਨ। ਹੁਣ ਆਪਾਂ ਵੀ ਬਹੁਤ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਜਾਂਦੇ ਹਾਂ। ਭਾਵੇਂ ਕੋਈ ਵੀ ਧਰਮ ਹੈ, ਸਾਰਿਆਂ ਲਈ ਇਹ ਸਾਂਝਾ ਉਪਦੇਸ਼ ਹੈ। ਕਿਸੇ ਵੀ ਧਾਰਮਿਕ ਸਥਾਨ ਤੇ ਜਾਓ, ਪਰ ਸਿੱਧੇ ਜਾਓ, ਸਿੱਧੇ ਘਰ ਨੂੰ ਵਾਪਸ ਆਓ, ਕਿਉਂਕਿ ਅੱਜ ਕੱਲ੍ਹ ਤਾਂ ਆਪਣੇ ਕੋਲ ਬਹੁਤ ਯਾਤਾਯਾਤ ਦੇ ਸਾਧਨ ਹਨ।
ਜਦੋਂ ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਸਿੱਧੇ ਪਹਿਲਾਂ ਜਾ ਕੇ ਇਸ਼ਨਾਨ ਕਰੋ, ਫਿਰ ਦੇਗ ਕਰਵਾਓ, ਫਿਰ ਗੁਰੂ ਰਾਮਦਾਸ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੱਥਾ ਟੇਕੋ। ਮੱਥਾ ਟੇਕ ਕੇ ਕਿਤੇ ਵੀ ਟਿਕ ਕੇ ਬੈਠ ਕੇ ਫਿਰ ਸਮਾਧੀ ਲਗਾ ਕੇ ਪੰਜ ਸ਼ਬਦ ਸੁਣੋ, ਫਿਰ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਹਾਜ਼ਰੀ ਲੱਗਦੀ ਹੈ। ਜੇ ਲੋੜ ਹੋਵੇ ਤਾਂ ਥੋੜ੍ਹਾ ਪ੍ਰਸ਼ਾਦ ਦੀ ਤਰ੍ਹਾਂ ਲੰਗਰ ਛਕ ਲਵੋ, ਫਿਰ ਉਸ ਤੋਂ ਬਾਅਦ ਸਿੱਧਾ ਆਪਣੇ ਘਰ ਨੂੰ ਵਾਪਸ ਆਓ। ਕਿਤੇ ਵੀ ਰਾਹ ਵਿੱਚ ਨਾ ਰੁਕੋ, ਕੋਈ ਖਰੀਦਦਾਰੀਆਂ, ਰੈਸਟੋਰੈਂਟ ਜਾਂ ਬਾਜ਼ਾਰਾਂ ਦੇ ਵਿੱਚ ਨਾ ਜਾਓ, ਕਿਉਂਕਿ ਗੁਰੂ ਰਾਮਦਾਸ ਜੀ ਦੀ ਕਿਰਪਾ ਤੁਹਾਡੇ ਨਾਲ ਹੁੰਦੀ ਹੈ। ਜੇ ਤੁਸੀਂ ਰਾਸਤੇ ਵਿੱਚ ਪਿਕਨਿਕ ਮਨਾਉਂਦੇ ਜਾਂਦੇ ਹੋ, ਫਿਰ ਉਹ ਕਿਰਪਾ ਰਾਸਤੇ ਵਿੱਚੋਂ ਹੀ ਵਾਪਸ ਮੁੜ ਜਾਂਦੀ ਹੈ। ਉਹ ਕਿਰਪਾ ਸਾਡੇ ਘਰ ਵਿੱਚ ਨਹੀਂ ਪਹੁੰਚਦੀ। ਰਾਸਤੇ ਵਿੱਚ ਨਾਮ ਜਪਦੇ ਜਾਓ, ਨਾਮ ਜਪਦੇ ਵਾਪਸ ਆਓ। ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ ਹੈ, ਜਿੰਨੇ ਮਰਜ਼ੀ ਪੁੰਨ ਬਣਾ ਲਵੋ, ਜਿੰਨੇ ਮਰਜ਼ੀ ਪਾਪ ਬਣਾ ਲਵੋ, ਇਹ ਆਪਣੇ ਹੱਥ ਵਿੱਚ ਹੈ। ਧਾਰਮਿਕ ਸਥਾਨ 'ਤੇ ਜਾਣ ਲੱਗੇ ਮੁਹੱਲੇ ਤੇ ਰਿਸ਼ਤੇਦਾਰਾਂ ਵਿੱਚ ਰੌਲਾ ਨਾ ਪਾਓ, ਕਿਉਂਕਿ ਆਪਣੀ ਹੀ ਹਾਜ਼ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਲੱਗ ਜਾਵੇ, ਇਹੀ ਬਹੁਤ ਹੈ। ਦੂਸਰਿਆਂ ਦੇ ਮੱਥੇ 'ਤੇ ਦੇਗਾਂ ਕਰਵਾ ਕੇ ਹਾਜ਼ਰੀ ਨਹੀਂ ਲੱਗਦੀ। ਕਈ ਲੋਕ ਉੱਥੋਂ ਬਾਹਰੋਂ ਫੁੱਲੀਆਂ ਦੇ ਪੈਕਟ ਖਰੀਦ ਕੇ ਲੈ ਆਉਂਦੇ ਹਨ, ਫਿਰ ਸਾਰੇ ਮੁਹੱਲੇ ਤੇ ਰਿਸ਼ਤੇਦਾਰਾਂ ਨੂੰ ਵੰਡਦੇ ਹਨ। ਇਹ ਸਭ ਮਨਮਤ ਦੀਆਂ ਗੱਲਾਂ ਹਨ, ਕਲਯੁੱਗ ਦੇ ਲੱਛਣ ਹਨ। ਜਦੋਂ ਇੰਨੇ ਵੱਡੇ ਤੁਲਸੀ ਭਗਤ ਦੀ ਹਾਜ਼ਰੀ ਸਿੱਧੇ ਨਾ ਜਾਣ ਕਰਕੇ ਭਗਵਾਨ ਦੇ ਚਰਨਾਂ ਵਿੱਚ ਨਹੀਂ ਲੱਗੀ, ਤਾਂ ਆਪਾਂ ਤਾਂ ਆਮ ਲੋਕ ਹਾਂ। ਜੇ ਆਪਾਂ ਸਿੱਧੇ ਨਾ ਜਾਈਏ ਤਾਂ ਫਿਰ ਆਪਣੀ ਹਾਜ਼ਰੀ ਕਿੱਥੇ ਲੱਗਣੀ ਹੈ? ਤੁਲਸੀ ਭਗਤ ਜੀ ਦੀ ਤਾਂ ਭਗਵਾਨ ਦੇ ਨਾਲ ਸਿੱਧੀ ਗੱਲਬਾਤ ਸੀ, ਭਗਵਾਨ ਉਹਨਾਂ ਦੇ ਘਰ ਆਉਂਦੇ ਸਨ। ਇਸ ਲਈ ਕਿਤੇ ਵੀ ਤੀਰਥ ਅਸਥਾਨ 'ਤੇ ਜਾਓ ਤਾਂ ਸਿੱਧੇ ਜਾਓ ਤੇ ਸਿੱਧੇ ਵਾਪਸ ਘਰ ਨੂੰ ਆਓ। ਰਾਸਤੇ ਦੇ ਵਿੱਚ ਇੱਧਰ ਉੱਧਰ ਬਾਜ਼ਾਰਾਂ ਦੇ ਵਿੱਚ ਨਾ ਘੁੰਮੋ ਫਿਰੋ। ਬਾਜ਼ਾਰ ਤਾਂ ਆਪਣੇ ਸ਼ਹਿਰ ਦੇ ਵਿੱਚ ਬਹੁਤ ਹਨ, ਪਰ ਆਪਾਂ ਜਿਸ ਕੰਮ ਲਈ ਜਾਂਦੇ ਹਾਂ ਉਹ ਕੰਮ ਪੂਰਾ ਹੋਣਾ ਚਾਹੀਦਾ ਹੈ, ਤਾਂ ਹੀ ਕਿਸੇ ਤੀਰਥ ਅਸਥਾਨ 'ਤੇ ਜਾਣ ਦਾ ਫਾਇਦਾ ਹੈ। ਜੇ ਆਪਾਂ ਪਿਕਨਿਕ ਮਨਾ ਕੇ ਮੁੜ ਆਉਂਦੇ ਹਾਂ ਤਾਂ ਉਸ ਨਾਲ ਤੀਰਥ ਅਸਥਾਨ ਦਾ ਕੋਈ ਵੀ ਫਲ ਪ੍ਰਾਪਤ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।